ਨਿਊਜ਼ੀਲੈਂਡ ਸਰਕਾਰ ਨੇ ਵਿਦੇਸ਼ੀ ਸੈਲਾਨੀਆਂ ਲਈ ਵੱਡਾ ਐਲਾਨ ਕੀਤਾ ਹੈ, ਜਿਸ ਤਹਿਤ ਮੁਲਕ ਦੀਆਂ ਮਸ਼ਹੂਰ DOS ਸਾਈਟਾਂ ਤੇ ਘੁੰਮਣ ਲਈ ਹੁਣ ਫੀਸ ਅਦਾ ਕਰਨੀ ਪਵੇਗੀ। ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਇਹਨਾਂ ਸਾਈਟਾਂ ਤੇ ਬਿਜ਼ਨਸ ਐਕਟੀਵਿਟੀ ਨੂੰ ਵੀ ਵਧਾਇਆ ਜਾਵੇਗਾ। ਅੱਜ ਐਲਾਨੇ ਗਏ ਖਰਚੇ ਦਾ ਅਰਥ ਹੋਵੇਗਾ ਕਿ ਕੈਂਥਲਲ ਕੋਵ ਤੇ ਵੈਂਗਨੂਈ ਹੇਈ, ਟੋਂਗਾਰੀਰੋ ਕ੍ਰਾਸਿੰਗ, ਮਿਲਫੋਰਡ ਟਰੈਕ ਅਤੇ ਆਓਰਾਕੀ ਮਾਊਂਟ ਕੁੱਕ ਜਾਣ ਵਾਲੇ ਵਿਦੇਸ਼ੀ ਸੈਲਾਨੀਆਂ ਨੂੰ ਪ੍ਰਤੀ ਵਿਅਕਤੀ $20 ਤੋਂ $40 ਦੇ ਵਿਚਕਾਰ ਦਾ ਭੁਗਤਾਨ ਕਰਨਾ ਪਵੇਗਾ। ਇੱਥੇ ਖਾਸ ਜ਼ਿਕਰਯੋਗ ਹੈ ਕਿ ਨਿਊਜ਼ੀਲੈਂਡ ਵਾਸੀਆਂ ਲਈ ਕੋਈ ਫੀਸ ਨਹੀਂ ਰੱਖੀ ਗਈ ਹੈ। ਕਨਜ਼ਰਵੇਸ਼ਨ ਮਿਨਿਸਟਰ ਤਾਮਾ ਪੋਟਾਕਾ ਨੇ ਕਿਹਾ ਹੈ ਕਿ ਵਿਦੇਸ਼ੀ ਸੈਲਾਨੀ ਹਰ ਵਰ੍ਹੇ 80% ਇਹਨਾਂ ਸਾਈਟਾਂ ਨੂੰ ਵੇਖਣ ਲਈ ਆਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਫੀਸ ਦੇ ਨਾਲ 62 ਮਿਲੀਅਨ ਤੱਕ ਮਾਲੀਏ ਦੇ ਪੁੱਜਣ ਦੀ ਉਮੀਦ ਹੈ। ਉਹਨਾਂ ਨੇ ਕਿਹਾ ਹੈ ਕਿ ਸੈਲਾਨੀ ਸਾਡੀ ਆਰਥਿਕਤਾ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਹਨ। ਇਸ ਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਸਾਨੂੰ ਇਹਨਾਂ ਸਾਈਟਾਂ ਨੂੰ ਸਾਫ਼ ਸੁਥਰਾ ਰੱਖਣ ਲਈ ਕਾਫੀ ਖਰਚਾ ਕਰਨਾ ਪੈਂਦਾ ਹੈ ਅਤੇ ਇਹ ਫੀਸ ਸਾਡੀ ਬਹੁਤ ਮਦਦ ਕਰੇਗੀ। ਉਹਨਾਂ ਨੇ ਕਿਹਾ ਹੈ ਕਿ ਆਮਦਨ ਵਧਣ ਦੇ ਨਾਲ ਸਰਕਾਰ ਦੇਸ਼ ਦੀ ਤਰੱਕੀ ਤੇ ਵਧੇਰੇ ਧਿਆਨ ਦੇ ਸਕੇਗੀ। ਨਿਊਜ਼ੀਲੈਂਡ ਸਰਕਾਰ ਨੇ ਵਿਦੇਸ਼ੀ ਸੈਲਾਨੀਆਂ ਲਈ ਵੱਡਾ ਐਲਾਨ ਕੀਤਾ ਹੈ, ਜਿਸ ਤਹਿਤ ਮੁਲਕ ਦੀਆਂ ਮਸ਼ਹੂਰ DOS ਸਾਈਟਾਂ ਤੇ ਘੁੰਮਣ ਲਈ ਹੁਣ ਫੀਸ ਅਦਾ ਕਰਨੀ ਪਵੇਗੀ। ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਇਹਨਾਂ ਸਾਈਟਾਂ ਤੇ ਬਿਜ਼ਨਸ ਐਕਟੀਵਿਟੀ ਨੂੰ ਵੀ ਵਧਾਇਆ ਜਾਵੇਗਾ। ਅੱਜ ਐਲਾਨੇ ਗਏ ਖਰਚੇ ਦਾ ਅਰਥ ਹੋਵੇਗਾ ਕਿ ਕੈਂਥਲਲ ਕੋਵ ਤੇ ਵੈਂਗਨੂਈ ਹੇਈ, ਟੋਂਗਾਰੀਰੋ ਕ੍ਰਾਸਿੰਗ, ਮਿਲਫੋਰਡ ਟਰੈਕ ਅਤੇ ਆਓਰਾਕੀ ਮਾਊਂਟ ਕੁੱਕ ਜਾਣ ਵਾਲੇ ਵਿਦੇਸ਼ੀ ਸੈਲਾਨੀਆਂ ਨੂੰ ਪ੍ਰਤੀ ਵਿਅਕਤੀ $20 ਤੋਂ $40 ਦੇ ਵਿਚਕਾਰ ਦਾ ਭੁਗਤਾਨ ਕਰਨਾ ਪਵੇਗਾ। ਇੱਥੇ ਖਾਸ ਜ਼ਿਕਰਯੋਗ ਹੈ ਕਿ ਨਿਊਜ਼ੀਲੈਂਡ ਵਾਸੀਆਂ ਲਈ ਕੋਈ ਫੀਸ ਨਹੀਂ ਰੱਖੀ ਗਈ ਹੈ। ਕਨਜ਼ਰਵੇਸ਼ਨ ਮਿਨਿਸਟਰ ਤਾਮਾ ਪੋਟਾਕਾ ਨੇ ਕਿਹਾ ਹੈ ਕਿ ਵਿਦੇਸ਼ੀ ਸੈਲਾਨੀ ਹਰ ਵਰ੍ਹੇ 80% ਇਹਨਾਂ ਸਾਈਟਾਂ ਨੂੰ ਵੇਖਣ ਲਈ ਆਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਫੀਸ ਦੇ ਨਾਲ 62 ਮਿਲੀਅਨ ਤੱਕ ਮਾਲੀਏ ਦੇ ਪੁੱਜਣ ਦੀ ਉਮੀਦ ਹੈ। ਉਹਨਾਂ ਨੇ ਕਿਹਾ ਹੈ ਕਿ ਸੈਲਾਨੀ ਸਾਡੀ ਆਰਥਿਕਤਾ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਹਨ। ਇਸ ਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਸਾਨੂੰ ਇਹਨਾਂ ਸਾਈਟਾਂ ਨੂੰ ਸਾਫ਼ ਸੁਥਰਾ ਰੱਖਣ ਲਈ ਕਾਫੀ ਖਰਚਾ ਕਰਨਾ ਪੈਂਦਾ ਹੈ ਅਤੇ ਇਹ ਫੀਸ ਸਾਡੀ ਬਹੁਤ ਮਦਦ ਕਰੇਗੀ। ਉਹਨਾਂ ਨੇ ਕਿਹਾ ਹੈ ਕਿ ਆਮਦਨ ਵਧਣ ਦੇ ਨਾਲ ਸਰਕਾਰ ਦੇਸ਼ ਦੀ ਤਰੱਕੀ ਤੇ ਵਧੇਰੇ ਧਿਆਨ ਦੇ ਸਕੇਗੀ। ਨਿਊਜ਼ੀਲੈਂਡ ਸਰਕਾਰ ਨੇ ਵਿਦੇਸ਼ੀ ਸੈਲਾਨੀਆਂ ਲਈ ਵੱਡਾ ਐਲਾਨ ਕੀਤਾ ਹੈ, ਜਿਸ ਤਹਿਤ ਮੁਲਕ ਦੀਆਂ ਮਸ਼ਹੂਰ DOS ਸਾਈਟਾਂ ਤੇ ਘੁੰਮਣ ਲਈ ਹੁਣ ਫੀਸ ਅਦਾ ਕਰਨੀ ਪਵੇਗੀ। ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਇਹਨਾਂ ਸਾਈਟਾਂ ਤੇ ਬਿਜ਼ਨਸ ਐਕਟੀਵਿਟੀ ਨੂੰ ਵੀ ਵਧਾਇਆ ਜਾਵੇਗਾ। ਅੱਜ ਐਲਾਨੇ ਗਏ ਖਰਚੇ ਦਾ ਅਰਥ ਹੋਵੇਗਾ ਕਿ ਕੈਂਥਲਲ ਕੋਵ ਤੇ ਵੈਂਗਨੂਈ ਹੇਈ, ਟੋਂਗਾਰੀਰੋ ਕ੍ਰਾਸਿੰਗ, ਮਿਲਫੋਰਡ ਟਰੈਕ ਅਤੇ ਆਓਰਾਕੀ ਮਾਊਂਟ ਕੁੱਕ ਜਾਣ ਵਾਲੇ ਵਿਦੇਸ਼ੀ ਸੈਲਾਨੀਆਂ ਨੂੰ ਪ੍ਰਤੀ ਵਿਅਕਤੀ $20 ਤੋਂ $40 ਦੇ ਵਿਚਕਾਰ ਦਾ ਭੁਗਤਾਨ ਕਰਨਾ ਪਵੇਗਾ। ਇੱਥੇ ਖਾਸ ਜ਼ਿਕਰਯੋਗ ਹੈ ਕਿ ਨਿਊਜ਼ੀਲੈਂਡ ਵਾਸੀਆਂ ਲਈ ਕੋਈ ਫੀਸ ਨਹੀਂ ਰੱਖੀ ਗਈ ਹੈ। ਕਨਜ਼ਰਵੇਸ਼ਨ ਮਿਨਿਸਟਰ ਤਾਮਾ ਪੋਟਾਕਾ ਨੇ ਕਿਹਾ ਹੈ ਕਿ ਵਿਦੇਸ਼ੀ ਸੈਲਾਨੀ ਹਰ ਵਰ੍ਹੇ 80% ਇਹਨਾਂ ਸਾਈਟਾਂ ਨੂੰ ਵੇਖਣ ਲਈ ਆਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਫੀਸ ਦੇ ਨਾਲ 62 ਮਿਲੀਅਨ ਤੱਕ ਮਾਲੀਏ ਦੇ ਪੁੱਜਣ ਦੀ ਉਮੀਦ ਹੈ। ਉਹਨਾਂ ਨੇ ਕਿਹਾ ਹੈ ਕਿ ਸੈਲਾਨੀ ਸਾਡੀ ਆਰਥਿਕਤਾ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਹਨ। ਇਸ ਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਸਾਨੂੰ ਇਹਨਾਂ ਸਾਈਟਾਂ ਨੂੰ ਸਾਫ਼ ਸੁਥਰਾ ਰੱਖਣ ਲਈ ਕਾਫੀ ਖਰਚਾ ਕਰਨਾ ਪੈਂਦਾ ਹੈ ਅਤੇ ਇਹ ਫੀਸ ਸਾਡੀ ਬਹੁਤ ਮਦਦ ਕਰੇਗੀ। ਉਹਨਾਂ ਨੇ ਕਿਹਾ ਹੈ ਕਿ ਆਮਦਨ ਵਧਣ ਦੇ ਨਾਲ ਸਰਕਾਰ ਦੇਸ਼ ਦੀ ਤਰੱਕੀ ਤੇ ਵਧੇਰੇ ਧਿਆਨ ਦੇ ਸਕੇਗੀ। ਨਿਊਜ਼ੀਲੈਂਡ ਸਰਕਾਰ ਨੇ ਵਿਦੇਸ਼ੀ ਸੈਲਾਨੀਆਂ ਲਈ ਵੱਡਾ ਐਲਾਨ ਕੀਤਾ ਹੈ, ਜਿਸ ਤਹਿਤ ਮੁਲਕ ਦੀਆਂ ਮਸ਼ਹੂਰ DOS ਸਾਈਟਾਂ ਤੇ ਘੁੰਮਣ ਲਈ ਹੁਣ ਫੀਸ ਅਦਾ ਕਰਨੀ ਪਵੇਗੀ। ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਇਹਨਾਂ ਸਾਈਟਾਂ ਤੇ ਬਿਜ਼ਨਸ ਐਕਟੀਵਿਟੀ ਨੂੰ ਵੀ ਵਧਾਇਆ ਜਾਵੇਗਾ। ਅੱਜ ਐਲਾਨੇ ਗਏ ਖਰਚੇ ਦਾ ਅਰਥ ਹੋਵੇਗਾ ਕਿ ਕੈਂਥਲਲ ਕੋਵ ਤੇ ਵੈਂਗਨੂਈ ਹੇਈ, ਟੋਂਗਾਰੀਰੋ ਕ੍ਰਾਸਿੰਗ, ਮਿਲਫੋਰਡ ਟਰੈਕ ਅਤੇ ਆਓਰਾਕੀ ਮਾਊਂਟ ਕੁੱਕ ਜਾਣ ਵਾਲੇ ਵਿਦੇਸ਼ੀ ਸੈਲਾਨੀਆਂ ਨੂੰ ਪ੍ਰਤੀ ਵਿਅਕਤੀ $20 ਤੋਂ $40 ਦੇ ਵਿਚਕਾਰ ਦਾ ਭੁਗਤਾਨ ਕਰਨਾ ਪਵੇਗਾ। ਇੱਥੇ ਖਾਸ ਜ਼ਿਕਰਯੋਗ ਹੈ ਕਿ ਨਿਊਜ਼ੀਲੈਂਡ ਵਾਸੀਆਂ ਲਈ ਕੋਈ ਫੀਸ ਨਹੀਂ ਰੱਖੀ ਗਈ ਹੈ। ਕਨਜ਼ਰਵੇਸ਼ਨ ਮਿਨਿਸਟਰ ਤਾਮਾ ਪੋਟਾਕਾ ਨੇ ਕਿਹਾ ਹੈ ਕਿ ਵਿਦੇਸ਼ੀ ਸੈਲਾਨੀ ਹਰ ਵਰ੍ਹੇ 80% ਇਹਨਾਂ ਸਾਈਟਾਂ ਨੂੰ ਵੇਖਣ ਲਈ ਆਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਫੀਸ ਦੇ ਨਾਲ 62 ਮਿਲੀਅਨ ਤੱਕ ਮਾਲੀਏ ਦੇ ਪੁੱਜਣ ਦੀ ਉਮੀਦ ਹੈ। ਉਹਨਾਂ ਨੇ ਕਿਹਾ ਹੈ ਕਿ ਸੈਲਾਨੀ ਸਾਡੀ ਆਰਥਿਕਤਾ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਹਨ। ਇਸ ਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਸਾਨੂੰ ਇਹਨਾਂ ਸਾਈਟਾਂ ਨੂੰ ਸਾਫ਼ ਸੁਥਰਾ ਰੱਖਣ ਲਈ ਕਾਫੀ ਖਰਚਾ ਕਰਨਾ ਪੈਂਦਾ ਹੈ ਅਤੇ ਇਹ ਫੀਸ ਸਾਡੀ ਬਹੁਤ ਮਦਦ ਕਰੇਗੀ। ਉਹਨਾਂ ਨੇ ਕਿਹਾ ਹੈ ਕਿ ਆਮਦਨ ਵਧਣ ਦੇ ਨਾਲ ਸਰਕਾਰ ਦੇਸ਼ ਦੀ ਤਰੱਕੀ ਤੇ ਵਧੇਰੇ ਧਿਆਨ ਦੇ ਸਕੇਗੀ। ਨਿਊਜ਼ੀਲੈਂਡ ਸਰਕਾਰ ਨੇ ਵਿਦੇਸ਼ੀ ਸੈਲਾਨੀਆਂ ਲਈ ਵੱਡਾ ਐਲਾਨ ਕੀਤਾ ਹੈ, ਜਿਸ ਤਹਿਤ ਮੁਲਕ ਦੀਆਂ ਮਸ਼ਹੂਰ DOS ਸਾਈਟਾਂ ਤੇ ਘੁੰਮਣ ਲਈ ਹੁਣ ਫੀਸ ਅਦਾ ਕਰਨੀ ਪਵੇਗੀ। ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਇਹਨਾਂ ਸਾਈਟਾਂ ਤੇ ਬਿਜ਼ਨਸ ਐਕਟੀਵਿਟੀ ਨੂੰ ਵੀ ਵਧਾਇਆ ਜਾਵੇਗਾ। ਅੱਜ ਐਲਾਨੇ ਗਏ ਖਰਚੇ ਦਾ ਅਰਥ ਹੋਵੇਗਾ ਕਿ ਕੈਂਥਲਲ ਕੋਵ ਤੇ ਵੈਂਗਨੂਈ ਹੇਈ, ਟੋਂਗਾਰੀਰੋ ਕ੍ਰਾਸਿੰਗ, ਮਿਲਫੋਰਡ ਟਰੈਕ ਅਤੇ ਆਓਰਾਕੀ ਮਾਊਂਟ ਕੁੱਕ ਜਾਣ ਵਾਲੇ ਵਿਦੇਸ਼ੀ ਸੈਲਾਨੀਆਂ ਨੂੰ ਪ੍ਰਤੀ ਵਿਅਕਤੀ $20 ਤੋਂ $40 ਦੇ ਵਿਚਕਾਰ ਦਾ ਭੁਗਤਾਨ ਕਰਨਾ ਪਵੇਗਾ। ਇੱਥੇ ਖਾਸ ਜ਼ਿਕਰਯੋਗ ਹੈ ਕਿ ਨਿਊਜ਼ੀਲੈਂਡ ਵਾਸੀਆਂ ਲਈ ਕੋਈ ਫੀਸ ਨਹੀਂ ਰੱਖੀ ਗਈ ਹੈ। ਕਨਜ਼ਰਵੇਸ਼ਨ ਮਿਨਿਸਟਰ ਤਾਮਾ ਪੋਟਾਕਾ ਨੇ ਕਿਹਾ ਹੈ ਕਿ ਵਿਦੇਸ਼ੀ ਸੈਲਾਨੀ ਹਰ ਵਰ੍ਹੇ 80% ਇਹਨਾਂ ਸਾਈਟਾਂ ਨੂੰ ਵੇਖਣ ਲਈ ਆਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਫੀਸ ਦੇ ਨਾਲ 62 ਮਿਲੀਅਨ ਤੱਕ ਮਾਲੀਏ ਦੇ ਪੁੱਜਣ ਦੀ ਉਮੀਦ ਹੈ। ਉਹਨਾਂ ਨੇ ਕਿਹਾ ਹੈ ਕਿ ਸੈਲਾਨੀ ਸਾਡੀ ਆਰਥਿਕਤਾ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਹਨ। ਇਸ ਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਸਾਨੂੰ ਇਹਨਾਂ ਸਾਈਟਾਂ ਨੂੰ ਸਾਫ਼ ਸੁਥਰਾ ਰੱਖਣ ਲਈ ਕਾਫੀ ਖਰਚਾ ਕਰਨਾ ਪੈਂਦਾ ਹੈ ਅਤੇ ਇਹ ਫੀਸ ਸਾਡੀ ਬਹੁਤ ਮਦਦ ਕਰੇਗੀ। ਉਹਨਾਂ ਨੇ ਕਿਹਾ ਹੈ ਕਿ ਆਮਦਨ ਵਧਣ ਦੇ ਨਾਲ ਸਰਕਾਰ ਦੇਸ਼ ਦੀ ਤਰੱਕੀ ਤੇ ਵਧੇਰੇ ਧਿਆਨ ਦੇ ਸਕੇਗੀ। ਨਿਊਜ਼ੀਲੈਂਡ ਸਰਕਾਰ ਨੇ ਵਿਦੇਸ਼ੀ ਸੈਲਾਨੀਆਂ ਲਈ ਵੱਡਾ ਐਲਾਨ ਕੀਤਾ ਹੈ, ਜਿਸ ਤਹਿਤ ਮੁਲਕ ਦੀਆਂ ਮਸ਼ਹੂਰ DOS ਸਾਈਟਾਂ ਤੇ ਘੁੰਮਣ ਲਈ ਹੁਣ ਫੀਸ ਅਦਾ ਕਰਨੀ ਪਵੇਗੀ। ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਇਹਨਾਂ ਸਾਈਟਾਂ ਤੇ ਬਿਜ਼ਨਸ ਐਕਟੀਵਿਟੀ ਨੂੰ ਵੀ ਵਧਾਇਆ ਜਾਵੇਗਾ।
ਅੱਜ ਐਲਾਨੇ ਗਏ ਖਰਚੇ ਦਾ ਅਰਥ ਹੋਵੇਗਾ ਕਿ ਕੈਂਥਲਲ ਕੋਵ ਤੇ ਵੈਂਗਨੂਈ ਹੇਈ, ਟੋਂਗਾਰੀਰੋ ਕ੍ਰਾਸਿੰਗ, ਮਿਲਫੋਰਡ ਟਰੈਕ ਅਤੇ ਆਓਰਾਕੀ ਮਾਊਂਟ ਕੁੱਕ ਜਾਣ ਵਾਲੇ ਵਿਦੇਸ਼ੀ ਸੈਲਾਨੀਆਂ ਨੂੰ ਪ੍ਰਤੀ ਵਿਅਕਤੀ 20 ਡਾਲਰ ਤੋਂ 40 ਡਾਲਰ ਦੇ ਵਿਚਕਾਰ ਦਾ ਭੁਗਤਾਨ ਕਰਨਾ ਪਵੇਗਾ। ਇੱਥੇ ਖਾਸ ਜ਼ਿਕਰਯੋਗ ਹੈ ਕਿ ਨਿਊਜ਼ੀਲੈਂਡ ਵਾਸੀਆਂ ਲਈ ਕੋਈ ਫੀਸ ਨਹੀਂ ਰੱਖੀ ਗਈ ਹੈ। ਕਨਜ਼ਰਵੇਸ਼ਨ ਮਿਨਿਸਟਰ ਤਾਮਾ ਪੋਟਾਕਾ ਨੇ ਕਿਹਾ ਹੈ ਕਿ ਵਿਦੇਸ਼ੀ ਸੈਲਾਨੀ ਹਰ ਵਰ੍ਹੇ 80% ਇਹਨਾਂ ਸਾਈਟਾਂ ਨੂੰ ਵੇਖਣ ਲਈ ਆਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਫੀਸ ਦੇ ਨਾਲ 62 ਮਿਲੀਅਨ ਤੱਕ ਮਾਲੀਏ ਦੇ ਪੁੱਜਣ ਦੀ ਉਮੀਦ ਹੈ। ਉਹਨਾਂ ਨੇ ਕਿਹਾ ਹੈ ਕਿ ਸੈਲਾਨੀ ਸਾਡੀ ਆਰਥਿਕਤਾ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਹਨ। ਇਸ ਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਸਾਨੂੰ ਇਹਨਾਂ ਸਾਈਟਾਂ ਨੂੰ ਸਾਫ਼ ਸੁਥਰਾ ਰੱਖਣ ਲਈ ਕਾਫੀ ਖਰਚਾ ਕਰਨਾ ਪੈਂਦਾ ਹੈ ਅਤੇ ਇਹ ਫੀਸ ਸਾਡੀ ਬਹੁਤ ਮਦਦ ਕਰੇਗੀ। ਉਹਨਾਂ ਨੇ ਕਿਹਾ ਹੈ ਕਿ ਆਮਦਨ ਵਧਣ ਦੇ ਨਾਲ ਸਰਕਾਰ ਦੇਸ਼ ਦੀ ਤਰੱਕੀ ਤੇ ਵਧੇਰੇ ਧਿਆਨ ਦੇ ਸਕੇਗੀ। ਨਿਊਜ਼ੀਲੈਂਡ ਸਰਕਾਰ ਨੇ ਵਿਦੇਸ਼ੀ ਸੈਲਾਨੀਆਂ ਲਈ ਵੱਡਾ ਐਲਾਨ ਕੀਤਾ ਹੈ, ਜਿਸ ਤਹਿਤ ਮੁਲਕ ਦੀਆਂ ਮਸ਼ਹੂਰ DOS ਸਾਈਟਾਂ ਤੇ ਘੁੰਮਣ ਲਈ ਹੁਣ ਫੀਸ ਅਦਾ ਕਰਨੀ ਪਵੇਗੀ। ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਇਹਨਾਂ ਸਾਈਟਾਂ ਤੇ ਬਿਜ਼ਨਸ ਐਕਟੀਵਿਟੀ ਨੂੰ ਵੀ ਵਧਾਇਆ ਜਾਵੇਗਾ। ਅੱਜ ਐਲਾਨੇ ਗਏ ਖਰਚੇ ਦਾ ਅਰਥ ਹੋਵੇਗਾ ਕਿ ਕੈਂਥਲਲ ਕੋਵ ਤੇ ਵੈਂਗਨੂਈ ਹੇਈ, ਟੋਂਗਾਰੀਰੋ ਕ੍ਰਾਸਿੰਗ, ਮਿਲਫੋਰਡ ਟਰੈਕ ਅਤੇ ਆਓਰਾਕੀ ਮਾਊਂਟ ਕੁੱਕ ਜਾਣ ਵਾਲੇ ਵਿਦੇਸ਼ੀ ਸੈਲਾਨੀਆਂ ਨੂੰ ਪ੍ਰਤੀ ਵਿਅਕਤੀ 20 ਡਾਲਰ ਤੋਂ 40 ਡਾਲਰ ਦੇ ਵਿਚਕਾਰ ਦਾ ਭੁਗਤਾਨ ਕਰਨਾ ਪਵੇਗਾ। ਇੱਥੇ ਖਾਸ ਜ਼ਿਕਰਯੋਗ ਹੈ ਕਿ ਨਿਊਜ਼ੀਲੈਂਡ ਵਾਸੀਆਂ ਲਈ ਕੋਈ ਫੀਸ ਨਹੀਂ ਰੱਖੀ ਗਈ ਹੈ। ਕਨਜ਼ਰਵੇਸ਼ਨ ਮਿਨਿਸਟਰ ਤਾਮਾ ਪੋਟਾਕਾ ਨੇ ਕਿਹਾ ਹੈ ਕਿ ਵਿਦੇਸ਼ੀ ਸੈਲਾਨੀ ਹਰ ਵਰ੍ਹੇ 80% ਇਹਨਾਂ ਸਾਈਟਾਂ ਨੂੰ ਵੇਖਣ ਲਈ ਆਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਫੀਸ ਦੇ ਨਾਲ 62 ਮਿਲੀਅਨ ਤੱਕ ਮਾਲੀਏ ਦੇ ਪੁੱਜਣ ਦੀ ਉਮੀਦ ਹੈ। ਉਹਨਾਂ ਨੇ ਕਿਹਾ ਹੈ ਕਿ ਸੈਲਾਨੀ ਸਾਡੀ ਆਰਥਿਕਤਾ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਹਨ। ਇਸ ਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਸਾਨੂੰ ਇਹਨਾਂ ਸਾਈਟਾਂ ਨੂੰ ਸਾਫ਼ ਸੁਥਰਾ ਰੱਖਣ ਲਈ ਕਾਫੀ ਖਰਚਾ ਕਰਨਾ ਪੈਂਦਾ ਹੈ ਅਤੇ ਇਹ ਫੀਸ ਸਾਡੀ ਬਹੁਤ ਮਦਦ ਕਰੇਗੀ। ਉਹਨਾਂ ਨੇ ਕਿਹਾ ਹੈ ਕਿ ਆਮਦਨ ਵਧਣ ਦੇ ਨਾਲ ਸਰਕਾਰ ਦੇਸ਼ ਦੀ ਤਰੱਕੀ ਤੇ ਵਧੇਰੇ ਧਿਆਨ ਦੇ ਸਕੇਗੀ। ਨਿਊਜ਼ੀਲੈਂਡ ਸਰਕਾਰ ਨੇ ਵਿਦੇਸ਼ੀ ਸੈਲਾਨੀਆਂ ਲਈ ਵੱਡਾ ਐਲਾਨ ਕੀਤਾ ਹੈ, ਜਿਸ ਤਹਿਤ ਮੁਲਕ ਦੀਆਂ ਮਸ਼ਹੂਰ DOS ਸਾਈਟਾਂ ਤੇ ਘੁੰਮਣ ਲਈ ਹੁਣ ਫੀਸ ਅਦਾ ਕਰਨੀ ਪਵੇਗੀ। ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਇਹਨਾਂ ਸਾਈਟਾਂ ਤੇ ਬਿਜ਼ਨਸ ਐਕਟੀਵਿਟੀ ਨੂੰ ਵੀ ਵਧਾਇਆ ਜਾਵੇਗਾ। ਅੱਜ ਐਲਾਨੇ ਗਏ ਖਰਚੇ ਦਾ ਅਰਥ ਹੋਵੇਗਾ ਕਿ ਕੈਂਥਲਲ ਕੋਵ ਤੇ ਵੈਂਗਨੂਈ ਹੇਈ, ਟੋਂਗਾਰੀਰੋ ਕ੍ਰਾਸਿੰਗ, ਮਿਲਫੋਰਡ ਟਰੈਕ ਅਤੇ ਆਓਰਾਕੀ ਮਾਊਂਟ ਕੁੱਕ ਜਾਣ ਵਾਲੇ ਵਿਦੇਸ਼ੀ ਸੈਲਾਨੀਆਂ ਨੂੰ ਪ੍ਰਤੀ ਵਿਅਕਤੀ 20 ਡਾਲਰ ਤੋਂ 40 ਡਾਲਰ ਦੇ ਵਿਚਕਾਰ ਦਾ ਭੁਗਤਾਨ ਕਰਨਾ ਪਵੇਗਾ। ਇੱਥੇ ਖਾਸ ਜ਼ਿਕਰਯੋਗ ਹੈ ਕਿ ਨਿਊਜ਼ੀਲੈਂਡ ਵਾਸੀਆਂ ਲਈ ਕੋਈ ਫੀਸ ਨਹੀਂ ਰੱਖੀ ਗਈ ਹੈ। ਕਨਜ਼ਰਵੇਸ਼ਨ ਮਿਨਿਸਟਰ ਤਾਮਾ ਪੋਟਾਕਾ ਨੇ ਕਿਹਾ ਹੈ ਕਿ ਵਿਦੇਸ਼ੀ ਸੈਲਾਨੀ ਹਰ ਵਰ੍ਹੇ 80% ਇਹਨਾਂ ਸਾਈਟਾਂ ਨੂੰ ਵੇਖਣ ਲਈ ਆਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਫੀਸ ਦੇ ਨਾਲ 62 ਮਿਲੀਅਨ ਤੱਕ ਮਾਲੀਏ ਦੇ ਪੁੱਜਣ ਦੀ ਉਮੀਦ ਹੈ। ਉਹਨਾਂ ਨੇ ਕਿਹਾ ਹੈ ਕਿ ਸੈਲਾਨੀ ਸਾਡੀ ਆਰਥਿਕਤਾ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਹਨ। ਇਸ ਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਸਾਨੂੰ ਇਹਨਾਂ ਸਾਈਟਾਂ ਨੂੰ ਸਾਫ਼ ਸੁਥਰਾ ਰੱਖਣ ਲਈ ਕਾਫੀ ਖਰਚਾ ਕਰਨਾ ਪੈਂਦਾ ਹੈ ਅਤੇ ਇਹ ਫੀਸ ਸਾਡੀ ਬਹੁਤ ਮਦਦ ਕਰੇਗੀ। ਉਹਨਾਂ ਨੇ ਕਿਹਾ ਹੈ ਕਿ ਆਮਦਨ ਵਧਣ ਦੇ ਨਾਲ ਸਰਕਾਰ ਦੇਸ਼ ਦੀ ਤਰੱਕੀ ਤੇ ਵਧੇਰੇ ਧਿਆਨ ਦੇ ਸਕੇਗੀ। ਨਿਊਜ਼ੀਲੈਂਡ ਸਰਕਾਰ ਨੇ ਵਿਦੇਸ਼ੀ ਸੈਲਾਨੀਆਂ ਲਈ ਵੱਡਾ ਐਲਾਨ ਕੀਤਾ ਹੈ, ਜਿਸ ਤਹਿਤ ਮੁਲਕ ਦੀਆਂ ਮਸ਼ਹੂਰ DOS ਸਾਈਟਾਂ ਤੇ ਘੁੰਮਣ ਲਈ ਹੁਣ ਫੀਸ ਅਦਾ ਕਰਨੀ ਪਵੇਗੀ। ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਇਹਨਾਂ ਸਾਈਟਾਂ ਤੇ ਬਿਜ਼ਨਸ ਐਕਟੀਵਿਟੀ ਨੂੰ ਵੀ ਵਧਾਇਆ ਜਾਵੇਗਾ। ਅੱਜ ਐਲਾਨੇ ਗਏ ਖਰਚੇ ਦਾ ਅਰਥ ਹੋਵੇਗਾ ਕਿ ਕੈਂਥਲਲ ਕੋਵ ਟੇ ਵੈਂਗਨੂਈ ਹੇਈ, ਟੋਂਗਾਰੀਰੋ ਕ੍ਰਾਸਿੰਗ, ਮਿਲਫੋਰਡ ਟਰੈਕ ਅਤੇ ਆਓਰਾਕੀ ਮਾਊਂਟ ਕੁੱਕ ਜਾਣ ਵਾਲੇ ਵਿਦੇਸ਼ੀ ਸੈਲਾਨੀਆਂ ਨੂੰ ਪ੍ਰਤੀ ਵਿਅਕਤੀ $20 ਤੋਂ $40 ਦੇ ਵਿਚਕਾਰ ਦਾ ਭੁਗਤਾਨ ਕਰਨਾ ਪਵੇਗਾ। ਇੱਥੇ ਖਾਸ ਜ਼ਿਕਰਯੋਗ ਹੈ ਕਿ ਨਿਊਜ਼ੀਲੈਂਡ ਵਾਸੀਆਂ ਲਈ ਕੋਈ ਫੀਸ ਨਹੀਂ ਰੱਖੀ ਗਈ ਹੈ। ਕਨਜ਼ਰਵੇਸ਼ਨ ਮਿਨਿਸਟਰ ਤਾਮਾ ਪੋਟਾਕਾ ਨੇ ਕਿਹਾ ਹੈ ਕਿ ਵਿਦੇਸ਼ੀ ਸੈਲਾਨੀ ਹਰ ਵਰ੍ਹੇ 80% ਇਹਨਾਂ ਸਾਈਟਾਂ ਨੂੰ ਵੇਖਣ ਲਈ ਆਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਫੀਸ ਦੇ ਨਾਲ 62 ਮਿਲੀਅਨ ਤੱਕ ਮਾਲੀਏ ਦੇ ਪੁੱਜਣ ਦੀ ਉਮੀਦ ਹੈ। ਉਹਨਾਂ ਨੇ ਕਿਹਾ ਹੈ ਕਿ ਸੈਲਾਨੀ ਸਾਡੀ ਆਰਥਿਕਤਾ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਹਨ। ਇਸ ਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਸਾਨੂੰ ਇਹਨਾਂ ਸਾਈਟਾਂ ਨੂੰ ਸਾਫ਼ ਸੁਥਰਾ ਰੱਖਣ ਲਈ ਕਾਫੀ ਖਰਚਾ ਕਰਨਾ ਪੈਂਦਾ ਹੈ ਅਤੇ ਇਹ ਫੀਸ ਸਾਡੀ ਬਹੁਤ ਮਦਦ ਕਰੇਗੀ। ਉਹਨਾਂ ਨੇ ਕਿਹਾ ਹੈ ਕਿ ਆਮਦਨ ਵਧਣ ਦੇ ਨਾਲ ਸਰਕਾਰ ਦੇਸ਼ ਦੀ ਤਰੱਕੀ ਤੇ ਵਧੇਰੇ ਧਿਆਨ ਦੇ ਸਕੇਗੀ। ਨਿਊਜ਼ੀਲੈਂਡ ਸਰਕਾਰ ਨੇ ਵਿਦੇਸ਼ੀ ਸੈਲਾਨੀਆਂ ਲਈ ਵੱਡਾ ਐਲਾਨ ਕੀਤਾ ਹੈ, ਜਿਸ ਤਹਿਤ ਮੁਲਕ ਦੀਆਂ ਮਸ਼ਹੂਰ DOS ਸਾਈਟਾਂ ਤੇ ਘੁੰਮਣ ਲਈ ਹੁਣ ਫੀਸ ਅਦਾ ਕਰਨੀ ਪਵੇਗੀ। ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਇਹਨਾਂ ਸਾਈਟਾਂ ਤੇ ਬਿਜ਼ਨਸ ਐਕਟੀਵਿਟੀ ਨੂੰ ਵੀ ਵਧਾਇਆ ਜਾਵੇਗਾ। ਅੱਜ ਐਲਾਨੇ ਗਏ ਖਰਚੇ ਦਾ ਅਰਥ ਹੋਵੇਗਾ ਕਿ ਕੈਂਥਲਲ ਕੋਵ ਟੇ ਵੈਂਗਨੂਈ ਹੇਈ, ਟੋਂਗਾਰੀਰੋ ਕ੍ਰਾਸਿੰਗ, ਮਿਲਫੋਰਡ ਟਰੈਕ ਅਤੇ ਆਓਰਾਕੀ ਮਾਊਂਟ ਕੁੱਕ ਜਾਣ ਵਾਲੇ ਵਿਦੇਸ਼ੀ ਸੈਲਾਨੀਆਂ ਨੂੰ ਪ੍ਰਤੀ ਵਿਅਕਤੀ $20 ਤੋਂ $40 ਦੇ ਵਿਚਕਾਰ ਦਾ ਭੁਗਤਾਨ ਕਰਨਾ ਪਵੇਗਾ। ਇੱਥੇ ਖਾਸ ਜ਼ਿਕਰਯੋਗ ਹੈ ਕਿ ਨਿਊਜ਼ੀਲੈਂਡ ਵਾਸੀਆਂ ਲਈ ਕੋਈ ਫੀਸ ਨਹੀਂ ਰੱਖੀ ਗਈ ਹੈ। ਕਨਜ਼ਰਵੇਸ਼ਨ ਮਿਨਿਸਟਰ ਤਾਮਾ ਪੋਟਾਕਾ ਨੇ ਕਿਹਾ ਹੈ ਕਿ ਵਿਦੇਸ਼ੀ ਸੈਲਾਨੀ ਹਰ ਵਰ੍ਹੇ 80% ਇਹਨਾਂ ਸਾਈਟਾਂ ਨੂੰ ਵੇਖਣ ਲਈ ਆਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਫੀਸ ਦੇ ਨਾਲ 62 ਮਿਲੀਅਨ ਤੱਕ ਮਾਲੀਏ ਦੇ ਪੁੱਜਣ ਦੀ ਉਮੀਦ ਹੈ। ਉਹਨਾਂ ਨੇ ਕਿਹਾ ਹੈ ਕਿ ਸੈਲਾਨੀ ਸਾਡੀ ਆਰਥਿਕਤਾ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਹਨ। ਇਸ ਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਸਾਨੂੰ ਇਹਨਾਂ ਸਾਈਟਾਂ ਨੂੰ ਸਾਫ਼ ਸੁਥਰਾ ਰੱਖਣ ਲਈ ਕਾਫੀ ਖਰਚਾ ਕਰਨਾ ਪੈਂਦਾ ਹੈ ਅਤੇ ਇਹ ਫੀਸ ਸਾਡੀ ਬਹੁਤ ਮਦਦ ਕਰੇਗੀ। ਉਹਨਾਂ ਨੇ ਕਿਹਾ ਹੈ ਕਿ ਆਮਦਨ ਵਧਣ ਦੇ ਨਾਲ ਸਰਕਾਰ ਦੇਸ਼ ਦੀ ਤਰੱਕੀ ਤੇ ਵਧੇਰੇ ਧਿਆਨ ਦੇ ਸਕੇ।